Waheguru ji ਕਾ Khalsa, Waheguru ਜੀ ਕੀ ਫਤਿਹ। ਅੱਜ ਦੀ ਸਾਖੀ Bhagat Sadhna ji। Bhagat Sadhna ji ਦੇ ਮਾਂ-ਬਾਪ ਦੇ ਨਾਮ ਦਾ ਪਤਾ ਕੁਝ ਨਹੀਂ ਮਿਲਦਾ, ਪਰ ਇਹ ਜਾਤ ਦੇ ਕਸਾਈ ਸਨ। ਨਗਰ ਸੇਹਵਾਨ, ਹੈਦਰਾਬਾਦ, ਸਿੰਧ ਵਿੱਚ ਆਪ ਦਾ ਜਨਮ ਹੋਇਆ। ਉਸੇ ਨਗਰ ਵਿੱਚ ਰਹਿੰਦੇ ਰਹੇ। ਇਹ ਨਾਮਦੇਵ ਦੇ ਸਮਕਾਲੀ ਸਨ। ਬਚਪਨ ਤੋਂ ਹੀ ਸੰਤਾਂ, ਫਕੀਰਾਂ ਤੇ ਮਹਾਂਪੁਰਖਾਂ ਕੋਲ ਬੈਠਣ ਉੱਠਣ ਕਰਕੇ ਇਹਨਾਂ ਨੂੰ ਨਾਮ ਦੀ ਲਗਨ ਲੱਗ ਗਈ। ਮੂਰਤੀ ਪੂਜਕ ਸਨ। ਇਹਨਾਂ ਨੂੰ ਕਿਤਿਓਂ ਸਾਲਗਰਾਮ ਦਾ ਪੱਥਰ ਮਿਲ ਗਿਆ। ਉਸ ਨੂੰ ਮਾਸ ਤੋਲਣ ਵਾਸਤੇ ਵੱਟਾ ਬਣਾ ਬੈਠੇ, ਜਿਸ ਤੋਂ ਲੋਕੀ ਬੁਰਾ ਸਮਝਦੇ, ਪਰ ਲੋਕਾਂ ਨੂੰ ਨਹੀਂ ਸੀ ਪਤਾ ਕਿ ਇਹ ਸਧਨਾ ਉਸੇ ਸਾਲਗਰਾਮ ਨੂੰ ਦੇਵਤਾ ਕਰਕੇ ਪੂਜਦੇ ਤੇ ਉਸੇ ਦੇ ਆਸਰੇ ਕਾਰ ਵਿਹਾਰ ਕਰਦੇ ਹਨ। ਹਿੰਦੂ ਸੰਤ ਸਾਧੂਆਂ ਤੇ ਪੰਡਤਾਂ ਵਿੱਚ ਇਹ ਬਹੁਤ ਚਰਚਾ ਸੀ ਕਿ ਇੱਕ ਕਸਾਈ ਸਾਲਗਰਾਮ ਨਾਲ ਮਾਸ ਕਿਉਂ ਤੋਲਦਾ ਹੈ। ਇੱਕ ਦਿਨ ਇੱਕ ਸੰਤ ਸਧਨਾ ਕਸਾਈ ਦੀ ਦੁਕਾਨ ਤੇ ਪੁੱਜਾ ਤੇ ਬੇਨਤੀ ਕੀਤੀ, ਭਾਈ ਸਧਨੇ, ਇਹ ਕਾਲਾ ਪੱਥਰ ਮੈਨੂੰ ਦੇ ਦੇ, ਮੈਂ ਇਸ ਦੀ ਪੂਜਾ ਕਰਿਆ ਕਰੂੰਗਾ। ਇਹ ਸਾਲਗਰਾਮ ਹੈ, ਤੂੰ ਹੋਰ ਵੱਟੇ ਰੱਖ ਲੈ। ਸਧਨਾ ਤਾੜ ਗਿਆ ਕਿ ਇਹ ਜਾਣ ਕੇ ਲੈਣਾ ਚਾਹੁੰਦਾ ਹੈ। ਉਸ ਨੇ ਬਿਨਾਂ ਝਿਜਕ ਸਾਲਗਰਾਮ ਚੁੱਕ ਕੇ ਫੜਾ ਦਿੱਤਾ। ਸੰਤ ਸਾਲਗਰਾਮ ਨੂੰ ਲੈ ਕੇ ਆਪਣੇ ਡੇਰੇ ਚਲਾ ਗਿਆ। ਡੇਰੇ ਪੁੱਜ ਕੇ ਸੰਤ ਨੇ ਸਾਲਗਰਾਮ ਨੂੰ ਇਸ਼ਨਾਨ ਕਰਾਇਆ, ਧੂਪ ਧੁਖਾਈ, ਚੰਦਨ ਦਾ ਤਿਲਕ ਲਾਇਆ ਤੇ ਫੁੱਲ ਚੜ੍ਹਾਏ, ਪੂਜਾ ਕੀਤੀ। ਰਾਤ ਪੈਣ ਤੇ ਸੌਂ ਗਿਆ। ਜਦੋਂ ਸਾਧੂ ਸੌ ਗਿਆ ਤਾਂ ਉਸ ਨੂੰ ਸੁਪਨੇ ਵਿੱਚ ਸਾਲਗਰਾਮ ਨੇ ਭਾਖਿਆ ਦਿੱਤੀ, ਸੰਤਾ, ਬਹੁਤ ਬੁਰਾ ਕੀਤਾ ਹੈ। ਸਧਨੇ ਕੋਲ ਮੈਂ ਬਹੁਤ ਖੁਸ਼ ਸਾਂ। ਉਹ ਮੇਰੀ ਪੂਜਾ ਕਰਦਾ ਸੀ ਤੇ ਸੱਚੇ ਹਿਰਦੇ ਨਾਲ ਉਹ ਮੇਰਾ ਹੋ ਚੁੱਕਾ ਸੀ। ਮੈਂ ਪੂਜਾ ਤੇ ਸਤਿਕਾਰ ਦਾ ਭੁੱਖਾ ਨਹੀਂ, ਸਗੋਂ ਪ੍ਰੇਮ ਦਾ ਭੁੱਖਾ ਹਾਂ। ਉਹ ਮਾਸ ਤੋਲਦਾ ਹੋਇਆ ਵੀ ਮੈਨੂੰ ਚੇਤੇ ਕਰਦਾ ਸੀ, ਉਸ ਕੋਲ ਛੱਡ ਆ। ਇਹ ਬਚਨ ਸੁਣ ਕੇ ਸੰਤ ਦੀ ਨੀਂਦ ਖੁੱਲ੍ਹ ਗਈ। ਉਹ ਸੋਚਦਾ ਤੇ ਕੀਤੇ ਕਰਮ ਤੇ ਪਛਤਾਉਂਦਾ ਰਿਹਾ। ਦਿਨ ਚੜ੍ਹਿਆ, ਸਧਨੇ ਕੋਲ ਮੁੜ ਗਿਆ। ਉਸ ਨੂੰ ਆਖਣ ਲੱਗਾ, ਸਧਨਾ ਜੀ, ਆਪਣਾ ਸਾਲਗਰਾਮ ਵਾਪਸ ਲੈ ਲਵੋ। ਕਿਉਂ ਸੰਤ ਜੀ? ਸਧਨੇ ਨੇ ਪੁੱਛਿਆ। ਸੰਤ ਨੇ ਸਾਰੀ ਸੁਪਨੇ ਵਾਲੀ ਗੱਲ ਦੱਸੀ। ਉਸ ਦੀ ਗੱਲ ਸੁਣ ਕੇ ਸਧਨੇ ਦੇ ਮਨ ਵਿੱਚ ਚਾਅ ਪੈਦਾ ਹੋਇਆ। ਉਹ ਪ੍ਰਭੂ ਭਗਤੀ ਕਰਨ ਲੱਗਾ। ਰਾਤ ਦੇ ਸਮੇਂ ਇੱਕ ਸ਼ਾਹੂਕਾਰ ਸਧਨਾ ਜੀ ਕੋਲ ਬੱਕਰੇ ਦਾ ਮਾਸ ਲੈਣ ਵਾਸਤੇ ਆ ਗਿਆ। ਸਧਨੇ ਨੇ ਕਿਹਾ ਕਿ ਹੁਣ ਮਾਸ ਨਹੀਂ, ਕਿਉਂਕਿ ਜੋ ਬੱਕਰਾ ਬਣਾਇਆ ਸੀ ਉਹ ਮੁੱਕ ਗਿਆ ਹੈ। ਸ਼ਾਹੂਕਾਰ ਲਿਹਾਜ਼ ਵਾਲਾ ਸੀ। ਸਧਨਾ ਉਸ ਨੂੰ ਮੋੜ ਵੀ ਨਹੀਂ ਸੀ ਸਕਦਾ। ਇਸ ਵਾਸਤੇ ਸਧਨੇ ਨੇ ਜਿਉਂਦੇ ਬੱਕਰੇ ਦੇ ਕੋਕਤੇ ਕੱਟ-ਕੱਟ ਕੇ ਸ਼ਾਹੂਕਾਰ ਨੂੰ ਦੇਣੇ ਚਾਹੇ। ਜਦੋਂ ਸਧਨਾ ਛੁਰੀ ਫੜ ਕੇ ਬੱਕਰੇ ਦੇ ਨੇੜੇ ਗਿਆ ਤਾਂ ਬੱਕਰਾ ਹੱਸ ਪਿਆ। ਹੱਸ ਕੇ ਆਖਣ ਲੱਗਾ, ਸਧਨਾ ਜੀ, ਜੱਗੋਂ ਬਾਹਰੀ ਕਰਨ ਲੱਗੇ ਓ, ਇਹ ਨਵੀਂ ਭਾਜੀ ਚੜ੍ਹੇਗੀ। ਇਹ ਸੁਣ ਕੇ ਸਧਨਾ ਬਹੁਤ ਹੈਰਾਨ ਹੋਇਆ ਕਿ ਇੱਕ ਜਾਨਵਰ ਕਿਵੇਂ ਬੋਲਣ ਲੱਗ ਪਿਆ ਹੈ, ਨਾਲ ਹੀ ਆਖਦਾ ਹੈ, ਨਵੀਂ ਭਾਜੀ ਚਾੜ੍ਹਨ ਲੱਗਾ ਹੈ, ਇਸ ਦਾ ਕੀ ਮਤਲਬ? ਸਧਨੇ ਦੇ ਹੱਥੋਂ ਛੁਰੀ ਧਰਤੀ ਤੇ ਡਿੱਗ ਪਈ। ਸਧਨਾ ਜੀ ਨੇ ਬੱਕਰੇ ਨੂੰ ਪੁੱਛਿਆ, ਭਾਈ ਦੱਸ ਮਾਮਲਾ ਕੀ ਹੈ, ਨਵੀਂ ਭਾਜੀ ਦਾ ਕੀ ਮਤਲਬ ਹੈ? ਬੱਕਰਾ ਬੋਲਿਆ, ਸੁਣ। ਅੱਗੇ ਇਹ ਸਿਲਸਿਲਾ ਤੁਰਿਆ ਆਉਂਦਾ ਰਿਹਾ ਸੀ ਕਿ ਕਦੀ ਮੈਂ ਬੱਕਰਾ ਤੇ ਤੂੰ ਕਸਾਈ, ਤੇ ਕਦੀ ਮੈਂ ਕਸਾਈ ਤੇ ਤੂੰ ਬੱਕਰਾ।
ਇਹ ਜਨਮ ਵਿੱਚ ਤੂੰ ਮੇਰੇ ਜਿਉਂਦੇ ਦਾ ਇੱਕ ਅੰਗ ਕੱਟ ਕੇ ਸ਼ਾਹੂਕਾਰ ਨੂੰ ਦੇਣ ਲੱਗਾ ਹੈ। ਇਹ ਨਵੀਂ ਭਾਜੀ ਹੈ। ਕੱਲ੍ਹ ਨੂੰ ਮੈਂ ਵੀ ਤੇਰੇ ਨਾਲ ਇਸੇ ਤਰ੍ਹਾਂ ਕਰਾਂਗਾ। ਬੱਕਰੇ ਦੀ ਭਾਖਿਆ ਨੇ ਸਧਨੇ ਨੂੰ ਗਿਆਨ ਕਰਾ ਦਿੱਤਾ। ਉਸ ਦਿਨ ਤਾਂ ਸ਼ਾਹੂਕਾਰ ਨੂੰ ਸਾਫ਼ ਜਵਾਬ ਦੇ ਦਿੱਤਾ ਤੇ ਅਗਲੇ ਭਲਕ ਮਾਸ ਵੇਚਣ ਦਾ ਧੰਦਾ ਹੀ ਛੱਡ ਦਿੱਤਾ। ਸਾਧੂ ਹੋ ਗਿਆ, ਪ੍ਰਭੂ ਭਗਤੀ ਕਰਨ ਲੱਗ ਪਿਆ। ਸਧਨਾ ਜੀ ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਭਗਤੀ ਕਰਨ ਵਿੱਚ ਹੀ ਭਲਾ ਹੈ, ਤਾਂ ਉਹ ਪੁਰਖੋਤਮ ਜੀ ਦੇ ਦਰਸ਼ਨਾਂ ਵਾਸਤੇ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧ ਵਿੱਚੋਂ ਚੱਲ ਪਿਆ। ਜਗਨਨਾਥਪੁਰੀ ਸ਼ਹਿਰ ਪੁੱਜਣ ਤੋਂ ਇੱਕ ਪੜਾਅ ਉਰੇ ਉਸ ਨੂੰ ਰਾਤ ਪੈ ਗਈ। ਉਸ ਨੇ ਸੋਚਿਆ ਕਿ ਕਿਸੇ ਗ੍ਰਹਿਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲਵਾਂ ਤੇ ਰਾਤ ਕੱਟ ਲਵਾਂ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਉਸ ਨੇ ਭੋਜਨ ਦਾ ਸਵਾਲ ਕੀਤਾ। ਉਸ ਘਰ ਵਿੱਚ ਇੱਕ ਇਸਤਰੀ ਤੇ ਇੱਕ ਮਰਦ ਰਹਿੰਦੇ ਸਨ। ਇਸਤਰੀ ਦੀ ਉਮਰ ਵੀਹ ਬਾਈ ਸਾਲ ਸੀ। ਉਹ ਬਹੁਤ ਸੁੰਦਰ ਤੇ ਜਵਾਨ ਸੀ। ਉਸ ਦਾ ਪਤੀ ਕੋਝਾ ਤੇ ਰੋਗੀ ਸੀ। ਉਸ ਨਾਰੀ ਨੇ ਜਦੋਂ ਸਧਨਾ ਜੀ ਨੂੰ ਦੇਖਿਆ ਤਾਂ ਅੱਗੇ ਸੱਦ ਲਿਆ। ਬੜੀ ਨਿਮਰਤਾ ਤੇ ਪ੍ਰੇਮ ਨਾਲ ਮਾਈ ਲਹਿਜੇ ਵਿੱਚ ਬੋਲੀ, "ਸੰਤ ਜੀ, ਅੰਦਰ ਪਧਾਰੀਏ, ਗ੍ਰਹਿ ਪਵਿੱਤਰ ਕਰੀਏ, ਧੰਨ ਭਾਗ ਆਪ ਆਏ ਹੋ। ਸੰਤ ਨਹੀਂ, ਭਗਵਾਨ ਹੋ, ਆਰਾਮ ਕਰੋ ਤੇ ਭੋਜਨ ਛਕੋ।" ਉਸ ਦੀ ਇਹ ਸ਼ਰਧਾ ਦੇਖ ਕੇ ਸਧਨਾ ਜੀ ਉਸ ਦੇ ਵਿਹੜੇ ਵਿੱਚ ਪੁੱਜ ਗਏ ਤੇ ਮੰਜੇ ਉੱਤੇ ਬੈਠ ਗਏ। ਉਸ ਮੁਟਿਆਰ ਇਸਤਰੀ ਨੇ ਬੜੇ ਚਾਅ ਤੇ ਸ਼ਰਧਾ ਨਾਲ ਭੋਜਨ ਤਿਆਰ ਕੀਤਾ। ਭੋਜਨ ਤਿਆਰ ਕਰਕੇ ਸਧਨਾ ਜੀ ਦੇ ਚਰਨ ਧੁਆਏ ਤੇ ਚੌਂਤਰੇ ਉੱਤੇ ਬੈਠ ਕੇ ਭੋਜਨ ਛਕਾਇਆ। ਜਿੰਨਾ ਚਿਰ ਸਧਨਾ ਭੋਜਨ ਛਕਦਾ ਰਿਹਾ, ਉਨਾ ਚਿਰ ਇਸਤਰੀ ਪੱਖਾ ਝੱਲਦੀ ਰਹੀ, ਜਿਵੇਂ ਪਤੀ ਨੂੰ ਇਸਤਰੀ ਪੱਖਾ ਝੱਲਦੀ ਹੈ। ਨਾਲ ਪ੍ਰੇਮ ਭਰੀਆਂ ਮਿੱਠੀਆਂ ਨਜ਼ਰਾਂ ਨਾਲ ਪੁੱਛਦੀ ਰਹੀ ਕਿ ਸਧਨਾ ਜੀ, ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ, ਉਹ ਕਿਉਂ ਸਾਧੂ ਹੋਏ ਹਨ? ਜਦੋਂ ਪ੍ਰਸਾਦ ਛਕ ਚੁੱਕੇ ਤਾਂ ਉਸ ਮੁਟਿਆਰ ਨੇ ਸਧਨਾ ਜੀ ਨੂੰ ਚੰਗਾ ਬਿਸਤਰਾ ਵਿਛਾ ਕੇ ਰਾਤ ਕੱਟਣ ਵਾਸਤੇ ਬੇਨਤੀ ਕੀਤੀ। ਉਸ ਬੇਨਤੀ ਨੂੰ ਸਧਨਾ ਜੀ ਨੇ ਪ੍ਰਵਾਨ ਕਰ ਲਿਆ। ਪ੍ਰਭੂ ਨਾਮ ਦਾ ਸਿਮਰਨ ਕਰਦੇ ਹੋਏ ਉਹ ਸੌਂ ਗਏ। ਜਦੋਂ ਅੱਧੀ ਰਾਤ ਹੋਈ ਤਾਂ ਉਹ ਮੁਟਿਆਰ ਸ਼ਿੰਗਾਰ ਕਰਕੇ ਸਧਨਾ ਜੀ ਦੇ ਮੰਜੇ ਉੱਤੇ ਆਈ। ਉਸ ਦੇ ਹਿਰਦੇ ਵਿੱਚ ਵਾਸਨਾ ਮੰਦੀ ਸੀ। ਉਸ ਦਾ ਪਾਗਲਾਂ ਵਾਲਾ ਵਤੀਰਾ ਦੇਖ ਕੇ ਸਧਨਾ ਜੀ ਨੇ ਕਿਹਾ, "ਭੈਣ, ਆਪ ਮੇਰੇ ਕੋਲੋਂ ਜਾਓ। ਹਰ ਇਸਤਰੀ ਨੂੰ ਪਤੀਵਰਤਾ ਰਹਿਣਾ ਚਾਹੀਦਾ ਹੈ। ਮੈਂ ਤਾਂ ਅੱਗੇ ਹੀ ਪਾਪਾਂ ਦੇ ਕਾਰਨ ਦਰ-ਬਦਰ ਫਿਰਦਾ ਹਾਂ, ਮੈਨੂੰ ਹੋਰ ਪਾਪਾਂ ਦਾ ਭਾਗੀ ਨਾ ਬਣਾ। ਜਾ, ਤੂੰ ਮੇਰੀ ਭੈਣ ਹੈ।" ਉਸ ਇਸਤਰੀ ਦੀ ਪੁੱਠੀ ਮੱਤ, ਮੰਦੀ ਵਾਸਨਾ ਦੇ ਕਾਰਨ ਉਸ ਨੇ ਪੁੱਠਾ ਸੋਚਿਆ। ਉਸ ਨੇ ਖਿਆਲ ਕੀਤਾ ਕਿ ਸ਼ਾਇਦ ਸੰਤ ਉਸ ਦੇ ਪਤੀ ਕੋਲੋਂ ਡਰਦਾ ਹੈ। ਉਹ ਪਿੱਛੇ ਮੁੜੀ ਤੇ ਦਸਾਂ ਕੁ ਮਿੰਟਾਂ ਬਾਅਦ ਆਪਣੇ ਪਤੀ ਦਾ ਸਿਰ ਵੱਢ ਕੇ ਸਧਨਾ ਜੀ ਦੇ ਕੋਲ ਲੈ ਆਈ। ਸਧਨਾ ਜੀ ਨੂੰ ਆਖਣ ਲੱਗੀ, "ਜੇ ਤੈਨੂੰ ਮੇਰੇ ਪਤੀ ਦਾ ਭੈ ਸੀ ਤਾਂ ਇਹ ਲੈ ਉਸ ਦਾ ਸਿਰ। ਮੈਂ ਉਸ ਨੂੰ ਪਤੀ ਨਹੀਂ ਮੰਨਦੀ ਸਾਂ। ਮੇਰੇ ਮਾਂ-ਬਾਪ ਨੇ ਮੱਲੋ-ਮੱਲੀ ਮੇਰਾ ਵਿਆਹ ਕਰ ਦਿੱਤਾ ਸੀ। ਇਹ ਨਿਕੰਮਾ ਤੇ ਰੋਗੀ ਹੈ, ਇਸ ਨੂੰ ਮਰਨਾ ਹੀ ਚਾਹੀਦਾ ਸੀ। ਮੈਂ ਤੁਹਾਨੂੰ ਆਪਣਾ ਪਤੀ ਮੰਨਦੀ ਹਾਂ। ਮੈਂ ਤੁਹਾਡੇ ਨਾਲ ਸੰਤਨੀ ਹੋ ਕੇ ਫਿਰਾਂਗੀ, ਬਸ ਮੈਨੂੰ ਕਬੂਲ ਕਰ ਲਵੋ।" ਸਧਨਾ ਜੀ ਉਸ ਦੀਆਂ ਸਾਰੀਆਂ ਗੱਲਾਂ ਨੂੰ ਸੁਣਦੇ ਰਹੇ। ਜਦੋਂ ਉਹ ਮਨ ਆਈ ਬਕਵਾਸ ਕਰ ਚੁੱਕੀ ਤਾਂ ਭਗਤ ਜੀ ਕ੍ਰੋਧਵਾਨ ਹੋ ਕੇ ਬੋਲੇ, "ਚੰਡਾਲਣ, ਪਾਪਣ, ਧਰਮ ਤੇ ਸਮਾਜ ਦੀ ਪਰਵਾਹ ਨਾ ਕਰਕੇ ਮਹਾਨ ਪਾਪ ਕੀਤਾ ਹੈ। ਇਸ ਦਾ ਫਲ ਤੈਨੂੰ ਨਰਕ ਭੋਗਣਾ ਪਵੇਗਾ। ਮੈਂ ਪਾਪ ਕਰਨ ਵਾਸਤੇ ਤਿਆਰ ਨਹੀਂ। ਮੈਂ ਤੇਰੇ ਘਰੋਂ ਹੁਣੇ ਚੱਲਿਆ ਹਾਂ। ਤੂੰ ਜ਼ਹਿਰ ਦੀ ਗੰਦਲ ਹੈ, ਠੱਗਣੀ ਹੈ, ਤੂੰ ਨਾਗਣੀ ਹੈ, ਜਿਸ ਦੇ ਡੰਗ ਦਾ ਕੋਈ ਇਲਾਜ ਨਹੀਂ ਹੈ। ਕੀ ਮੈਨੂੰ ਨਰਕਾਂ ਦਾ ਭਾਗੀ ਬਣਾਉਣਾ ਚਾਹੁੰਦੀ ਹੈ? ਦਫ਼ਾ ਹੋ, ਅੱਖਾਂ ਅੱਗੋਂ ਦੂਰ ਹੋ ਜਾ। ਇਹ ਆਖ ਕੇ ਸਧਨਾ ਜੀ ਮੰਜੀ ਉੱਤੋਂ ਉੱਠਣ ਲੱਗੇ। ਉਹਨਾਂ ਨੂੰ ਉੱਠਦਿਆਂ ਦੇਖ ਕੇ ਉਹ ਮਹਾਂਪਾਪਣ ਤੇ ਹਤਿਆਰੀ ਕੂਕ ਉੱਠੀ, ਹੈਂ, ਮੇਰੇ ਪਤੀ ਨੂੰ ਮਾਰ ਕੇ ਤੇ ਮੇਰੇ ਨਾਲ ਪਾਪ ਕਰਨਾ ਚਾਹੁੰਦਾ ਹੈ? ਤੂੰ ਸੰਤ ਨਹੀਂ, ਖੂਨੀ ਹੈ। ਵੇ ਲੋਕੋ, ਮੈਂ ਲੁੱਟੀ ਗਈ, ਨੱਸੋ, ਦੌੜੋ, ਮੇਰੇ ਪਿਆਰੇ ਪਤੀ ਦਾ ਸੰਤ ਨੇ ਖੂਨ ਕਰ ਦਿੱਤਾ ਹੈ। ਇਸ ਨੂੰ ਫੜੋ, ਇਹ ਭੱਜਣ ਲੱਗਿਆ ਹੈ। ਉਹ ਮਹਾਂਪਾਪਣ ਦਾ ਰੌਲਾ ਸੁਣ ਕੇ ਸਧਨਾ ਜੀ ਹੈਰਾਨ ਹੋ ਗਏ, ਪਰ ਘਬਰਾਏ ਨਹੀਂ। ਉਹਨਾਂ ਕਿਹਾ, ਵੇਖੀ ਜਾਵੇਗੀ, ਭਗਵਾਨ ਕੀ ਕਰਦਾ ਹੈ। ਸ਼ਾਇਦ ਮੇਰੇ ਕਿਸੇ ਪਾਪ ਦਾ ਫਲ ਮਿਲਣਾ ਹੈ, ਜੋ ਮੈਂ ਇਸ ਕਲਯੁਗਣ ਦੇ ਘਰ ਵਿੱਚ ਰਾਤ ਕੱਟਣ ਵਾਸਤੇ ਰਹਿ ਗਿਆ। ਉਸ ਇਸਤਰੀ ਦਾ ਰੌਲਾ ਸੁਣ ਕੇ ਲੋਕ ਆ ਗਏ। ਉਹਨਾਂ ਨੇ ਸਧਨਾ ਜੀ ਨੂੰ ਘੇਰ ਲਿਆ ਤੇ ਫੜ ਕੇ ਹਾਕਮ ਕੋਲ ਪੇਸ਼ ਕੀਤਾ। ਹਾਕਮ ਉਹੋ ਜਿਹਾ ਸੀ ਜਿਸ ਨੇ ਝੱਟ ਸਧਨਾ ਜੀ ਦੇ ਹੱਥ ਕੱਟ ਦੇਣ ਦਾ ਹੁਕਮ ਕਰ ਦਿੱਤਾ। ਉਸੇ ਵੇਲੇ ਸਧਨਾ ਜੀ ਨੇ ਪ੍ਰਭੂ ਅੱਗੇ ਬੇਨਤੀ ਕੀਤੀ। ਨ੍ਰਿਪ ਕੰਨਿਆ ਕੇ ਕਾਰਨੈ ਇਕ ਭਇਆ ਭੇਖਧਾਰੀ। ਕਾਮਾਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ। ਸਿੰਘ ਸਰਨ ਕਤ ਜਾਈਐ ਜੋ ਜੰਬੂਕ ਗ੍ਰਾਸੈ। ਰਹਾਉ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੈ। ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ। ਬੂੜ ਮੂਏ ਨੌਕਾ ਮਿਲੈ ਕੋਹ ਕਾਹੇ ਚੜਾਵੋ। ਮੈਂ ਨਾਹੀ ਕਛ ਹੋ ਨਹੀਂ ਕਛ ਆਹੇ ਨ ਮੋਰਾ। ਅਉਸਰ ਲੱਜਾ ਰਖ ਲੇਹੁ ਸਧਨਾ ਜਨ ਤੋਰਾ। ਭਾਵ ਹੇ ਭਗਵਾਨ, ਰਾਜ ਕੰਨਿਆ ਨੂੰ ਵਿਆਹੁਣ ਵਾਸਤੇ ਇੱਕ ਤਰਖਾਣ ਨੇ ਵਿਸ਼ਨੂੰ ਰੂਪ ਧਾਰ ਲਿਆ ਸੀ। ਉਹ ਕਥਾ ਇਉਂ ਸੀ ਕਿ ਇੱਕ ਰਾਜ ਕੰਨਿਆ ਨੇ ਪ੍ਰਣ ਕੀਤਾ ਕਿ ਉਹ ਵਿਸ਼ਨੂੰ ਬਿਨਾਂ ਕਿਸੇ ਨਾਲ ਸ਼ਾਦੀ ਨਹੀਂ ਕਰੇਗੀ। ਇੱਕ ਤਰਖਾਣ ਨੇ ਕਿਸੇ ਤਪ ਦੇ ਬਲ ਨਾਲ ਵਿਸ਼ਨੂੰ ਰੂਪ ਧਾਰਨ ਕਰ ਲਿਆ, ਪਰ ਉਸ ਕੋਲ ਵਿਸ਼ਨੂੰ ਜੀ ਵਾਲੀ ਸ਼ਕਤੀ ਨਹੀਂ ਸੀ। ਉਸ ਨੇ ਅਰਦਾਸ ਕੀਤੀ ਤੇ ਉਸ ਕੋਲ ਵੀ ਸ਼ਕਤੀ ਆ ਗਈ। ਹੇ ਪ੍ਰਭੂ, ਉਸ ਕਾਮੀ ਤੇ ਖੁਦਗਰਜ਼ ਬੰਦੇ ਦੀ ਵੀ ਆਪ ਨੇ ਲਾਜ ਰੱਖ ਲਈ ਸੀ, ਮੇਰੀ ਇੱਜ਼ਤ ਕਿਉਂ ਨਹੀਂ ਬਚਾਉਂਦਾ? ਹੇ ਜਗਤ ਪਾਲਕ, ਹੇ ਭਗਵਾਨ, ਤੇਰੀ ਕੀ ਵਡਿਆਈ ਹੈ, ਤੇਰੀ ਕਿਰਪਾ ਨਾਲ ਮੇਰੇ ਕਰਮ ਨਾ ਨਾਸ਼ ਹੋਣ। ਉਸ ਮਨੁੱਖੀ ਸ਼ੇਰ ਨੂੰ ਆਪਣਾ ਉਸਤਾਦ ਕਿਉਂ ਮੰਨਣਾ ਹੈ, ਜੇ ਗਿੱਦੜਾਂ ਨੇ ਹੀ ਘੇਰੀ ਫਿਰਨਾ ਹੈ। ਜਲ ਦੀ ਇੱਕ ਬੂੰਦ ਬਦਲੇ ਪਪੀਹਾ ਕੂਕਦਾ ਹੈ। ਜੇ ਉਹ ਤ੍ਰੇਹਾ ਮਰ ਜਾਵੇ ਤਾਂ ਮੋਏ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ ਜਾਵੇ ਤਾਂ ਉਸ ਦਾ ਕੀ ਲਾਭ? ਹੇ ਪ੍ਰਭੂ, ਮੇਰੇ ਨੈਣ ਪ੍ਰਾਣ ਕੰਮ ਨਹੀਂ ਕਰ ਰਹੇ, ਦਿਲ ਧੜਕ ਰਿਹਾ ਹੈ, ਮੈਂ ਇਹਨਾਂ ਨੂੰ ਕਿਵੇਂ ਆਸਰਾ ਦੇਵਾਂ? ਹੇ ਭਗਵਾਨ, ਡੁੱਬ ਗਏ ਪੁਰਸ਼ ਵਾਸਤੇ ਬੇੜੀ ਦਾ ਕਿਆ ਕੰਮ ਹੈ?
ਮੈਂ ਤੇਰਾ ਹਾਂ ਪ੍ਰਭੂ, ਇਸ ਵੇਲੇ ਮੇਰੀ ਲਾਜ ਰੱਖ। ਸਧਨਾ ਜੀ ਦੇ ਹੱਥ ਵੱਢੇ ਗਏ, ਪਰ ਹੱਥ ਵੱਢਣ ਪਿੱਛੋਂ ਹਾਕਮ ਨੂੰ ਸੱਚੀ ਗੱਲ ਦਾ ਪਤਾ ਲੱਗ ਗਿਆ। ਉਸ ਨੇ ਉਸ ਪਾਪਣ ਇਸਤਰੀ ਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਕੋਲੋਂ ਪੜਵਾ ਦਿੱਤਾ। ਉਸ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਪਾਪਣ ਦੀ ਰੂਹ ਨਰਕਾਂ ਨੂੰ ਗਈ। ਸਧਨਾ ਜੀ ਦਾ ਦੇਹਾਂਤ Punjab ਵਿੱਚ ਹੋਇਆ। ਸਰਹੰਦ ਪਟਿਆਲਾ ਵਿੱਚ ਇੱਕ ਉਹਨਾਂ ਦੀ ਸਮਾਧ ਵੀ ਹੈ। ਕਾਫੀ ਸੰਗਤਾਂ ਉੱਥੇ ਦਰਸ਼ਨ ਕਰਨ ਵਾਸਤੇ ਜਾਂਦੀਆਂ ਹਨ। Waheguru ਜੀ ਕਾ Khalsa, Waheguru ਜੀ ਕੀ ਫਤਿਹ।